ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ ਪੰਜਾਬ ਅੱਡਾ 247 ਦੇ YouTube channel ਦੇ ਉੱਤੇ। ਸੋ ਜਿਵੇਂ ਤੁਸੀਂ ਦੇਖ ਰਹੇ ਹੋ, ਲਿਖਿਆ ਕਿ ਪੰਜਾਬ PCS 2024-25 ਤੇ ਪੰਜਾਬ ਦੇ ਵਿੱਚ DSP, SDM, ਤਹਿਸੀਲਦਾਰ ਬਣਨ ਦੇ ਲਈ ਕਿਵੇਂ ਕਰੀਏ ਸਟਾਰਟਿੰਗ ਤੋਂ ਸ਼ੁਰੂਆਤ। ਇਸ ਵੀਡੀਓ ਦੇ ਆਪਣੇ ਦੋ ਹਿੱਸੇ ਹੋਣਗੇ। ਪਹਿਲੀ ਗੱਲ ਤਾਂ ਮੈਂ ਦੱਸੂੰਗਾ ਵੀ ਕਿਹੜਾ ਕਿਹੜਾ ਬੱਚਾ DSP, SDM, ਤਹਿਸੀਲਦਾਰ ਦੇ ਲਈ ਤਿਆਰੀ ਕਰ ਸਕਦਾ ਆ। ਦੂਜੇ ਹਿੱਸੇ ਵਿੱਚ ਆਪਾਂ ਦੇਖਾਂਗੇ ਵੀ ਤਿਆਰੀ ਸ਼ੁਰੂ ਕਿਵੇਂ ਕੀਤੀ ਜਾਂਦੀ ਹੈ। ਠੀਕ ਹੈ, ਸੋ ਆਡੀਓ ਵੀਡੀਓ ਓਕੇ ਆ ਤਾਂ ਇੱਕ ਵਾਰ ਯੈਸ ਸਰ ਜ਼ਰੂਰ ਲਿਖ ਦਿਓ। ਬਾਕੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਬਹੁਤ ਸਾਰੀ ਇਨਫੋਰਮੇਸ਼ਨ ਤੁਹਾਨੂੰ ਮਿਲਣ ਵਾਲੀ ਇਸ ਵੀਡੀਓ ਤੋਂ। ਕੁਝ ਚੀਜ਼ਾਂ ਜ਼ਿੰਦਗੀ ਵਿੱਚ ਹੁੰਦੀਆਂ ਨੇ ਜਿਹੜੀਆਂ ਤੁਹਾਡੀ ਲਾਈਫ ਨੂੰ ਬਦਲ ਦਿੰਦੀਆਂ ਨੇ, ਸੋ ਹੋ ਸਕਦਾ ਇਹ ਵੀਡੀਓ ਉਹ ਵਾਲੀ ਹੋਵੇ। ਵਧੀਆ ਲੱਗੀ ਇਹ ਵੀਡੀਓ ਤਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ। ਠੀਕ ਹੈ, ਚਲੋ ਕਰਦੇ ਫਿਰ ਆਪਾਂ ਸ਼ੁਰੂਆਤ, ਜ਼ਿਆਦਾ ਸਮਾਂ ਨਹੀਂ ਲੈਂਦੇ ਹੋਏ। ਸਭ ਤੋਂ ਪਹਿਲਾਂ ਤਾਂ ਕਿਹੜਾ ਕਿਹੜਾ ਬੱਚਾ ਜਿਹੜਾ ਹੈਗਾ ਉਹ ਇਹ ਪੇਪਰ ਦੇ ਸਕਦਾ ਹੈ। ਸੋ ਮੈਂ ਇਹ ਮੰਨ ਕੇ ਚੱਲਦਾ ਵੀ ਸਟਾਰਟਿੰਗ ਤੋਂ ਦੱਸੂੰਗਾ, ਹੋ ਸਕਦਾ ਤੁਹਾਡੇ ਵਿੱਚੋਂ ਬਹੁਤ ਸਾਰੇ ਬੱਚਿਆਂ ਨੂੰ ਚੀਜ਼ਾਂ ਬਾਰੇ ਪਤਾ ਵੀ ਹੋਵੇ, ਪਰ ਮੈਂ ਹਮੇਸ਼ਾ ਸਟਾਰਟਿੰਗ ਤੋਂ ਹੀ ਦੱਸਦਾ ਹੁੰਦਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਲਓ। ਸਾਡੇ ਪੰਜਾਬ ਦੇ ਵਿੱਚ ਨਾ ਜੇ ਕਿਸੇ ਬੰਦੇ ਨੇ DSP, SDM, ਤਹਿਸੀਲਦਾਰ ਲੱਗਣਾ ਹੈ, DSP, SDM ਤੇ ਜਾਂ ਤਹਿਸੀਲਦਾਰ ਲੱਗਣਾ, ਠੀਕ ਹੈ, ਸੋ ਉਹਦੇ ਲਈ ਇੱਕ ਪੇਪਰ ਹੁੰਦਾ ਜਿਹਨੂੰ ਅਸੀਂ ਕਹਿੰਦੇ ਆ ਪੰਜਾਬ PCS ਦਾ ਪੇਪਰ, punjab PCS ਦਾ ਪੇਪਰ। ਹੁਣ ਇਹ ਪੇਪਰ ਜਿਹੜਾ ਹੈਗਾ ਆ, ਇਹ 12 ਚ ਹੋਇਆ ਸੀ, 13 ਚ, 15, 18, 2018, 2021 ਤੇ ਹੁਣ 2025 ਚ ਹੋਣ ਦੇ ਚਾਂਸ ਆ। ਠੀਕ ਹੈ, ਮਤਲਬ 2025 ਦੇ ਜੂਨ ਜੁਲਾਈ ਚ ਆ ਜਾਵੇ, ਉਦੋਂ ਪਹਿਲਾਂ ਆ ਜਾਵੇ, ਬਾਅਦ ਚ ਆ ਜਾਵੇ, ਸੋ 2025 ਚ ਪੇਪਰ ਇਹ ਹੋਊਗਾ, ਇੰਨਾ ਧਿਆਨ ਰੱਖਿਓ। ਇਹ ਤੋਂ ਪਹਿਲਾਂ 2021 ਚ ਹੋਇਆ ਸੀਗਾ। ਸੋ ਪੇਪਰ ਦਾ ਮੈਨੂੰ ਪਤਾ ਲੱਗਿਆ ਕਦੋਂ ਹੋ ਸਕਦਾ। ਹੁਣ ਅਗਲਾ ਸਵਾਲ ਹੈ ਕਿ ਸਰ ਕੌਣ-ਕੌਣ ਪੇਪਰ ਇਹ ਦੇ ਸਕਦਾ। ਦੇਖੋ, ਇਸ ਪੇਪਰ ਦੀ ਤਿਆਰੀ ਦੇ ਲਈ ਤਾਂ ਚਲੋ ਅਲੱਗ ਸਿਨੈਰੀਓ, ਕੋਈ ਵੀ ਬੱਚਾ ਤਿਆਰੀ ਕਰ ਸਕਦਾ ਆ, ਪਰ ਦੇਣ ਦੀ ਗੱਲ ਕਰੀਏ ਤਾਂ ਪਹਿਲੀ ਗੱਲ ਤਾਂ ਤੁਹਾਡੀ ਉਮਰ ਜਿਹੜੀ ਹੈਗੀ ਉਹ 21 ਤੋਂ 37 ਸਾਲ ਹੋਣੀ ਚਾਹੀਦੀ ਹੈ ਜੇ ਤੁਸੀਂ ਜਨਰਲ ਕੈਟੇਗਰੀ ਦੇ ਸਟੂਡੈਂਟ ਹੋ। ਦੂਜੇ ਨੰਬਰ ਤੇ ਜੇ ਤੁਸੀਂ OBC ਜਾਂ SC ਹੋ ਤਾਂ ਤੁਹਾਡੀ ਉਮਰ 21 ਤੋਂ 42 ਸਾਲ ਵੀ ਚੱਲ ਜੂਗੀ, OBC ਜਾਂ ਫਿਰ SC ਹੋ। ਤੀਜੇ ਨੰਬਰ ਤੇ ਜੇ ਕੋਈ ਔਰਤ ਵਿਡੋ ਹੈ ਜਾਂ ਡਾਈਵੋਰਸੀ ਹੈ ਤਾਂ ਉਹਦੀ ਉਮਰ ਵੀ 21 ਤੋਂ 42 ਸਾਲ ਚੱਲ ਜਾਊਗੀ। ਚੌਥੇ ਨੰਬਰ ਤੇ ਜੇ ਕੋਈ ਬੰਦਾ ਸਰਕਾਰੀ ਜੋਬ ਤੇ ਹੈ ਆਲਰੇਡੀ ਪੰਜਾਬ ਦੇ ਵਿੱਚ, ਉਹ ਕਲਰਕ ਹੈ ਜਾਂ ਕੋਈ ਹੋਰ ਅਹੁਦੇ ਉੱਤੇ ਹੈ, ਕਾਂਸਟੇਬਲ ਹੈ, ਹੁਣ ਉਹ ਚਾਹੁੰਦਾ ਕਿ ਮੈਂ ਵੱਡੀਆਂ ਪੋਸਟਾਂ ਉੱਤੇ ਜਾਵਾਂ, ਉਹ ਵੀ ਪੇਪਰ ਦੇ ਸਕਦਾ ਹੈ। ਉਹਦੇ ਕੋਲੇ ਆਪਸ਼ਨ ਹੈਗਾ 21 ਤੋਂ 45 ਸਾਲ ਦਾ। ਜੇ ਕੋਈ ਪੰਜਵੇਂ ਨੰਬਰ ਤੇ ਡਿਸੇਬਲ ਹੈ ਤਾਂ ਉਹਦੇ ਕੋਲੇ ਉਮਰ ਹੈਗੀ ਆ 21 ਤੋਂ 47 ਸਾਲ। ਇਹ ਤਾਂ ਹੋ ਗਈ ਏਜ ਅਕੋਰਡਿੰਗ ਟੂ ਕੈਟੇਗਰੀ ਮੈਂ ਦੱਸ ਦਿੱਤੀ ਆ। ਇਸ ਤੋਂ ਬਾਅਦ ਕਹਿੰਦੇ ਤੁਹਾਡੀ ਪੜ੍ਹਾਈ ਦੀ ਗੱਲ ਕਰੀਏ ਤਾਂ ਤੁਹਾਡੀ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਜੀ।
ਜਿਹੜੇ ਜਿਹੜੇ ਬੱਚਿਆਂ ਦੀ ਗ੍ਰੈਜੂਏਸ਼ਨ, ਉਹ ਪੇਪਰ ਦੇ ਸਕਦੇ ਆ। ਪਹਿਲੀ ਕੰਡੀਸ਼ਨ ਏਜ ਹੋ ਗਈ, ਦੂਜੀ ਕੰਡੀਸ਼ਨ ਤੁਹਾਡੀ ਗ੍ਰੈਜੂਏਸ਼ਨ ਹੋ ਗਈ ਤੇ ਤੀਜੀ ਕੰਡੀਸ਼ਨ ਦੀ ਗੱਲ ਕਰ ਲਈਏ, ਤੁਸੀਂ ਪੰਜਾਬੀ ਕੀਤੀ ਹੋਵੇ 10ਵੀਂ ਦੇ ਵਿੱਚ। ਹੁਣ ਬਹੁਤ ਸਾਰੇ ਬੱਚੇ ਕਹਿੰਦੇ, ਸਰ ਜੀ, ਅਸੀਂ ਤਾਂ ਪੰਜਾਬ ਤੋਂ ਬਾਹਰ ਆ ਜੀ। ਜੇ ਤੁਸੀਂ ਇਹ ਕੰਡੀਸ਼ਨਾਂ ਫੁੱਲਫਿਲ ਕਰਦੇ ਹੋ ਤਾਂ ਤੁਸੀਂ ਪੇਪਰ ਦੇ ਸਕਦੇ ਹੋ, ਪੰਜਾਬ ਤੋਂ ਬਾਹਰ ਦਾ ਕੋਈ ਚੱਕਰ ਨਹੀਂ। ਪਰ ਹਾਂ, ਜਿਹੜੇ ਪੰਜਾਬ ਤੋਂ ਬਾਹਰ ਹੈ, ਉਹਨਾਂ ਦੇ ਕੋਲੇ ਸਿਰਫ ਉਹਨਾਂ ਨੂੰ ਜਨਰਲ ਦੀ ਕੈਟਾਗਰੀ 'ਚ ਕਾਊਂਟ ਕੀਤਾ ਜਾਊਗਾ, ਉਹਨਾਂ ਕੋਲੇ ਬਾਕੀ ਆਪਸ਼ਨ ਨਹੀਂ ਹੋਣਗੇ ਏਜ ਦੇ ਮਾਮਲੇ ਦੇ ਵਿੱਚ। ਜਿਹੜੇ ਪੰਜਾਬ ਤੋਂ ਬਾਹਰ ਨੇ ਹੈਗੇ ਪੰਜਾਬੀ ਆ। ਜੇ ਤੁਸੀਂ 10ਵੀਂ ਵਿੱਚ ਪੰਜਾਬੀ ਨਹੀਂ ਕੀਤੀ ਤਾਂ ਤੁਸੀਂ ਇੱਕ ਐਕਸਟਰਾ ਪੇਪਰ ਦੇ ਸਕਦੇ ਹੋ, ਤਾਂ ਵੀ ਤੁਸੀਂ ਕੁਆਲੀਫਾਈ ਕਰ ਸਕਦੇ ਹੋ ਇਸ ਐਗਜ਼ਾਮ ਦੇ ਲਈ। ਸੋ ਇਹ ਤਾਂ ਹੋ ਗਿਆ ਕੌਣ-ਕੌਣ ਬੱਚਾ ਪੇਪਰ ਦੇ ਸਕਦਾ। ਦੂਜੀ ਗੱਲ, ਪੇਪਰ ਆਉਣ ਦੇ ਚਾਂਸ ਕਦੋਂ ਦੇ ਆ? 2025 ਚ ਪੇਪਰ ਹੋਊਗਾ ਜੀ, ਇਹ ਚਾਂਸ ਹੈਗੇ ਸਾਡੇ ਕੋਲੇ, ਠੀਕ ਹੈ। ਤੇ ਉਸ ਤੋਂ ਬਾਅਦ ਹੁਣ ਪੇਪਰ ਦਾ ਪੈਟਰਨ ਕੀ ਹੁੰਦਾ, ਆਪਾਂ ਉਹ ਦੇਖ ਲੈਂਦੇ ਆ। ਸੋ PCS ਦੇ ਪੇਪਰ ਦੇ ਪੈਟਰਨ ਦੀ ਗੱਲ ਕਰ ਲਈਏ, ਪਹਿਲਾ ਦਾ ਪ੍ਰੀਲਿਮ ਹੁੰਦਾ ਸਾਡੇ ਕੋਲੇ, ਤਿੰਨ ਸਟੈਪ ਹੁੰਦੇ ਨੇ। ਪਹਿਲਾ ਸਟੈਪ ਹੁੰਦਾ ਪ੍ਰੀਲਿਮ ਦਾ ਪੇਪਰ, ਜਿਹਦੇ ਵਿੱਚ ਦੋ ਐਗਜ਼ਾਮ ਹੁੰਦੇ ਆ ਸੇਮ ਡੇ, GS1 ਤੇ GS2। ਦੂਜਾ ਸਟੈਪ ਹੁੰਦਾ ਸਾਡੇ ਕੋਲ ਜੀ ਮੇਨਸ ਦਾ, ਜਿਹਦੇ ਵਿੱਚ 7 ਪੇਪਰ ਹੁੰਦੇ ਆ, ਡੇਲੀ ਇੱਕ ਪੇਪਰ ਹੋਊਗਾ ਤੇ ਤੁਹਾਨੂੰ ਇੱਥੇ ਆਨਸਰ ਲਿਖਣੇ ਪੈਣਗੇ, ਕੁਐਸਚਨਸ ਦਿੱਤੇ ਜਾਣਗੇ, ਆਨਸਰ ਲਿਖਣੇ, ਰਿਟਨ ਫਾਰਮ 'ਚ ਪੇਪਰ ਹੁੰਦਾ ਆ। ਪ੍ਰੀ ਤੇ ਮੇਨਸ ਦੇ ਵਿਚਕਾਰ ਜਿਹੜਾ ਹੈਗਾ ਉਹ 40 ਤੋਂ 50 ਦਿਨ ਦਾ ਡਿਫਰੈਂਸ ਹੁੰਦਾ ਆ। ਤੇ ਤੀਜਾ ਸਟੈਪ ਹੋਊਗਾ ਤੁਹਾਡਾ ਜੀ ਇੰਟਰਵਿਊ ਦਾ, ਠੀਕ ਹੈ। ਹੁਣ ਜਿਹੜੇ ਜਿਹੜੇ ਬੱਚਿਆਂ ਦਾ ਪ੍ਰੀ ਕਲੀਅਰ ਹੋਊਗਾ, ਉਹ ਮੇਨਸ ਲਿਖਣਗੇ, ਜਿਹੜੇ ਬੱਚਿਆਂ ਦਾ ਮੇਨਸ ਕਲੀਅਰ ਹੋਊਗਾ, ਉਹ ਇੰਟਰਵਿਊ ਤੱਕ ਜਾਣਗੇ ਤੇ ਅਖੀਰ ਦੇ ਉੱਤੇ ਮੇਨਸ ਤੇ ਇੰਟਰਵਿਊ ਦੇ ਵਿੱਚੋਂ ਤੁਹਾਡੀ ਜਿਹੜੀ ਉਹ ਕੱਟ ਆਫ ਜਾਊਗੀ, ਉਹਦੇ ਅਕੋਰਡਿੰਗ ਤੁਹਾਨੂੰ ਜਿਹੜਾ ਉਹ ਪੋਸਟ ਮਿਲ ਜੂਗੀ, ਤੁਸੀਂ ਕਿਹੜੀ ਪੋਸਟ ਤੇ ਜਾ ਸਕਦੇ ਹੋ। ਇੱਕ ਗੱਲ ਹੋਰ ਇੱਥੇ, ਇਹ ਪੇਪਰ ਪੰਜਾਬੀ ਦੇ ਵਿੱਚ ਵੀ ਦਿੱਤਾ ਜਾ ਸਕਦਾ ਹੈ ਐਂਡ ਅੰਗਰੇਜ਼ੀ ਦੇ ਵਿੱਚ ਵੀ, ਜਿਹੜੀ ਮਰਜ਼ੀ ਭਾਸ਼ਾ ਤੁਸੀਂ ਚੂਜ਼ ਕਰ ਸਕਦੇ ਹੋ ਅਕੋਰਡਿੰਗ ਟੂ your ਕਹਿ ਲਓ ਵੀ ਚੁਆਇਸ। ਮੰਨ ਲਓ ਕੋਈ ਹੋਰ ਸਵਾਲ ਇਹਨੂੰ ਲੈ ਕੇ, ਸਰ ਪੇਪਰ ਪੈਟਰਨ ਕੀ ਆ ਜੀ, ਪੇਪਰ ਦੀ ਡਿਟੇਲਿੰਗ ਕੀ ਆ, GS1 ਚ ਕੀ ਹੁੰਦਾ, ਇਦਾਂ ਦੇ ਸਵਾਲ ਹੈਗੇ ਆ, ਤਾਂ ਨੰਬਰ ਦਿੱਤਾ ਗਿਆ ਆ, ਇਹਦੇ ਉੱਤੇ ਤੁਸੀਂ ਕਾਲ ਕਰਕੇ ਕਹਿ ਦਿਓ ਕਿ ਮੈਨੂੰ ਵੀਡੀਓ ਸੈਂਡ ਕਰ ਦਿਓ ਫਤਿਹ ਸਰ ਦੀ, ਉਹ ਤੁਹਾਨੂੰ ਵੀਡੀਓ ਪਹੁੰਚਾ ਦੇਣਗੇ, ਉਹਦੇ ਵਿੱਚ ਸਾਰੀ ਡਿਟੇਲ ਦਿੱਤੀ ਗਈ, ਕਿਉਂਕਿ ਮੈਂ ਸਾਰੀ ਵੀਡੀਓ ਇੱਕ ਵੀਡੀਓ ਵਿੱਚ ਸਾਰੀ ਜਾਣਕਾਰੀ ਨਹੀਂ ਦੇ ਸਕਦਾ। ਸੋ ਮੈਂ ਆਈਡੀਆ ਦਿੱਤਾ। ਹੁਣ ਆ ਗਿਆ ਜੀ ਬੇਸਿਕ ਤੋਂ ਸਟਾਰਟ ਕਿਵੇਂ ਕਰੀਏ। ਹੁਣ ਮੈਨੂੰ ਇਹ ਵੀ ਪਤਾ ਲੱਗ ਗਿਆ ਪੇਪਰ ਕਦੋਂ ਆ ਸਕਦਾ, ਮੈਨੂੰ ਇਹ ਵੀ ਪਤਾ ਲੱਗ ਗਿਆ ਕਿ ਤੁਸੀਂ ਅਪਲਾਈ ਕਰ ਸਕਦੇ ਹੋ, ਪਾਰਟਿਕੂਲਰ ਜੇ ਮੈਂ ਆਪਣੀ ਗੱਲ ਕਰਾਂ, ਮੈਂ ਅਪਲਾਈ ਕਰ ਸਕਦਾ, ਨਹੀਂ ਕਰ ਸਕਦਾ, ਤੇ ਤੀਜੇ ਨੰਬਰ ਤੇ ਸਟੈਪ ਕੀ ਹੁੰਦੇ ਨੇ। ਸੋ ਪ੍ਰੀਲਿਮ, ਮੇਨਸ ਤੇ ਇੰਟਰਵਿਊ, ਕਿੰਨਾ ਕੁ ਟਾਈਮ ਡਿਫਰੈਂਸ ਹੁੰਦਾ ਤਿੰਨਾਂ ਦੇ ਵਿੱਚ, ਮੈਨੂੰ ਇਹ ਵੀ ਪਤਾ ਲੱਗ ਗਿਆ ਆ। ਹੁਣ ਸਾਡੇ ਕੋਲ ਅਗਲਾ ਸਵਾਲ ਹੈ ਕਿ ਤਿਆਰੀ ਸਟਾਰਟਿੰਗ ਤੋਂ ਕਿਵੇਂ ਕਰ ਸਕਦੇ। ਦੇਖੋ, ਜੇ ਤਿਆਰੀ ਦੀ ਗੱਲ ਕਰ ਲਈਏ, ਠੀਕ ਹੈ, ਜੇ ਤਿਆਰੀ ਦੀ ਗੱਲ ਕਰ ਲਈਏ ਤਾਂ ਤਿਆਰੀ ਦੇ ਲਈ ਸਾਡੇ ਕੋਲੇ ਕੀ ਸਟੈਪ ਆ? ਇੱਥੇ ਕੁਝ ਗੱਲਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਇੱਕ ਸਵਾਲ ਹੁੰਦਾ ਕਿ ਸਰ, ਸੈਲਫ ਸਟੱਡੀ ਕਰ ਸਕਦੇ ਆ ਜਾਂ ਫਿਰ ਸਾਨੂੰ ਜਿਹੜੀ ਹੈਗੀ ਉਹ ਕੋਚਿੰਗ ਦੀ ਲੋੜ ਪਊਗੀ ਹੀ ਪਊਗੀ? ਇਹ ਬਹੁਤ ਵੱਡਾ ਸਵਾਲ ਹੁੰਦਾ ਬਹੁਤ ਸਾਰੇ ਬੱਚਿਆਂ ਦਾ। ਸਿਲੈਕਸ਼ਨ ਦੇ ਲਈ ਪਹਿਲੇ ਨੰਬਰ ਦੇ ਉੱਤੇ ਤੁਹਾਡੇ ਮਨ ਦਾ ਕਹਿ ਲਓ, ਤੁਹਾਡਾ ਮਾਈਂਡ ਸੈਟ, ਮੈਂ ਕਹਿੰਦਾ ਮਾਈਂਡ ਸੈਟ ਵੀ ਹਾਂਜੀ ਅਸੀਂ ਸਿਲੈਕਸ਼ਨ ਲੈਣੀ ਆ, ਕਿਉਂਕਿ ਇਹ ਪ੍ਰੋਸੈਸ ਲੰਬਾ ਆ, 7-8 ਮਹੀਨੇ ਤਾਂ ਕਹਿ ਲਓ ਵੀ 3-4 ਮਹੀਨੇ, 5 ਮਹੀਨੇ ਦਾ ਪੇਪਰ ਪ੍ਰੋਸੈਸ ਹੀ ਹੁੰਦਾ ਆ, ਉਦੋਂ ਪਹਿਲਾਂ 5-6 ਮਹੀਨੇ ਤਿਆਰੀ ਵੀ ਕਰਨੀ ਪੈਂਦੀ। ਸੋ ਸਾਲ ਦਾ ਪ੍ਰੋਸੈਸ ਆ। ਉਸ ਸਾਲ ਦੇ ਵਿੱਚ ਕਿਵੇਂ ਤੁਸੀਂ ਆਪਣੇ ਆਪ ਨੂੰ ਕਨਵਿੰਸ ਕਰਕੇ ਰੱਖਣਾ ਕਿ ਹਾਂਜੀ, ਮੈਂ ਕਲੀਅਰ ਕਰਨਾ ਹੈ, ਬਹੁਤ ਜ਼ਰੂਰੀ ਆ। ਜ਼ਰੂਰੀ ਨਹੀਂ ਵੀ ਪੈਸੇ ਦੇ ਤੇ ਨੌਕਰੀ ਲੱਗ ਜੂਗੀ, ਨਹੀਂ। ਤੁਹਾਨੂੰ ਪੜ੍ਹਨਾ ਪੈਣਾ, ਤੁਹਾਨੂੰ ਆਪਣੇ ਆਪ ਨਾਲ ਵਾਅਦਾ ਕਰਨਾ ਪੈਣਾ ਕਿ ਹਾਂ, ਆਉਣ ਵਾਲੇ 5, 6, 7 ਮਹੀਨੇ, ਸਾਲ ਮੈਂ ਮਿਹਨਤ ਕਰਨੀ ਆ। ਜਿਹੜਾ ਬੱਚਾ ਮਿਹਨਤ ਕਰੂਗਾ, ਉਹੀ ਇਸ ਪੇਪਰ 'ਚ ਸਫਲ ਹੋਊਗਾ। ਜਿਹੜਾ ਬੱਚਾ ਮਿਹਨਤ ਨਹੀਂ ਕਰੂਗਾ, ਉਹ ਸਫਲ ਨਹੀਂ ਹੋਊਗਾ, ਕੋਰੀ ਗੱਲ ਆ ਜੀ। ਸੋ ਸਭ ਤੋਂ ਪਹਿਲੇ ਨੰਬਰ ਤੇ ਤੁਸੀਂ ਆਪਣੇ ਆਪ ਨਾਲ ਕਮਿਟਮੈਂਟ ਕਰਨੀ ਹੈ ਕਿ ਹਾਂਜੀ, ਮੇਰਾ ਸੁਪਨਾ ਹੈ ਮੈਂ DSP, SDM, ਤਹਿਸੀਲਦਾਰ ਬਣਨਾ ਤੇ ਮੈਂ ਬਣਨਾ। ਮੈਨੂੰ ਕਿਸੇ ਹੋਰ ਐਕਸਟਰਨਲ ਕਹਿ ਲਓ ਵੀ ਮੋਟੀਵੇਸ਼ਨ ਦੀ ਲੋੜ ਨਹੀਂ ਹੈਗੀ, ਮੇਰੇ ਅੰਦਰ ਹੀ ਇੰਨੀ ਮੋਟੀਵੇਸ਼ਨ ਹੈ ਕਿ ਮੈਂ ਪੇਪਰ ਕਲੀਅਰ ਕਰਨਾ। ਠੀਕ ਹੈ, ਚਲੋ ਇੱਕ ਮਿੰਟ ਹੋਲਡ ਰੱਖਿਓ ਮਾੜਾ ਜਿਹਾ। ਠੀਕ ਹੈ ਜੀ। ਸੋ ਸਾਡੇ ਕੋਲ ਕੀ ਆ, ਮਾਈਂਡਸੈਟ ਹੋਣਾ ਬਹੁਤ ਜ਼ਰੂਰੀ ਕਿ ਹਾਂ, ਮੈਂ ਪੇਪਰ ਕਲੀਅਰ ਕਰਨਾ, ਇਹ ਬਹੁਤ ਜ਼ਰੂਰੀ ਆ। ਚਲੋ ਜੀ, ਉਦੋਂ ਬਾਅਦ ਸਾਡੇ ਕੋਲ ਹੁਣ ਸਟੱਡੀ ਦੀ ਗੱਲ ਕਰ ਲਈਏ ਤਾਂ ਦੂਜੇ ਨੰਬਰ ਤੇ ਮਾਈਂਡਸੈਟ ਹੋਵੇ ਵੀ ਮੈਂ ਤਿਆਰੀ ਕਰਨੀ ਆ। ਫਿਰ ਉਦੋਂ ਬਾਅਦ ਹੁੰਦਾ ਇੱਕ ਗਾਈਡੈਂਸ ਦੀ ਬਹੁਤ ਲੋੜ ਆ ਵੀ ਕਿੱਦਾਂ ਪੜ੍ਹਨਾ, ਕੀ ਪੜ੍ਹਨਾ, ਠੀਕ ਹੈ, ਬਹੁਤ ਜ਼ਰੂਰੀ ਹੁੰਦਾ। ਗਾਈਡੈਂਸ ਤੁਹਾਨੂੰ ਦੇ ਸਕਦਾ ਤੁਹਾਡਾ ਕੋਈ ਫਰੈਂਡ ਜਿਹੜਾ ਆਲਰੇਡੀ ਵੱਡੀ ਪੋਸਟ ਤੇ ਹੈਗਾ ਆ, ਤੁਹਾਡਾ ਕੋਈ ਭੈਣ ਭਰਾ ਆਲਰੇਡੀ ਵੱਡੀ ਪੋਸਟ ਤੇ ਹੈਗਾ ਆ, ਤੁਹਾਡਾ ਕੋਈ ਪੇਰੈਂਟਸ ਆਲਰੇਡੀ ਵੱਡੀ ਪੋਸਟ ਤੇ ਹੈਗਾ। ਸੋ ਇਹ ਕੁਝ ਦੋਸਤ, ਮਿੱਤਰ, ਰਿਸ਼ਤੇਦਾਰ ਹੋ ਸਕਦੇ ਨੇ ਜੋ ਤੁਹਾਨੂੰ ਗਾਈਡ ਕਰ ਸਕਦੇ ਨੇ। ਠੀਕ ਹੈ। ਹੁਣ ਇਦੋਂ ਬਾਅਦ ਕਹਿੰਦੇ ਇਹ ਤਾਂ ਹੋ ਗਈਆਂ ਜਿਹੜੀਆਂ ਚੀਜ਼ਾਂ ਦੀ ਲੋੜ ਆ ਇੰਟਰਨਲੀ ਤੁਹਾਡੇ ਕੋਲੇ, ਵੀ ਗਾਈਡੈਂਸ ਵੀ ਤੁਹਾਨੂੰ ਸਪੋਰਟ ਦਊਗੀ ਤੇ ਤੁਹਾਡਾ ਮਾਈਂਡਸੈਟ ਵੀ ਤੁਹਾਨੂੰ ਪੜ੍ਹਨ ਲਈ ਪ੍ਰੇਰਿਤ ਕਰੂਗਾ। ਹੁਣ ਪੜ੍ਹਨਾ ਕਿਵੇਂ ਆ? ਪੜ੍ਹਨ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਬੇਸਿਕ ਤੁਹਾਡੇ ਕਲੀਅਰ ਹੋਣੇ ਚਾਹੀਦੇ ਆ। ਬੇਸਿਕ NCERTs, ਠੀਕ ਹੈ ਜੀ, ਪਲੱਸ ਰੈਫਰੈਂਸ ਬੁੱਕਸ। ਜਿਹੜੀਆਂ ਰੈਫਰੈਂਸ ਬੁੱਕਸ ਆ, ਤੁਹਾਨੂੰ ਤੁਹਾਡੀ ਬਿਲਡਿੰਗ ਨੂੰ ਸਟਰੋਂਗ ਕਰਨਗੀਆਂ ਤੇ ਬੇਸਿਕ ਜਿਹੜੇ ਹੈਗੇ ਤੁਹਾਡੇ NCERTs ਉਹ ਕਲੀਅਰ ਕਰਨਗੇ। ਹੁਣ ਪੜ੍ਹਨ ਦੇ ਸਮੇਂ ਸਾਨੂੰ ਇਹ ਪੜ੍ਹਨਾ ਬਹੁਤ ਜ਼ਰੂਰੀ ਪਤਾ ਹੋਣਾ ਚਾਹੀਦਾ ਕਿ ਕਿੱਦਾਂ ਪੜ੍ਹਨਾ, ਇਹਦੇ ਵਿੱਚੋਂ ਕੁਐਸਚਨ ਕਿੱਦਾਂ ਦਾ ਬਣ ਸਕਦਾ, ਇਹ ਬਹੁਤ ਜ਼ਰੂਰੀ ਆ। ਇਹ ਤੁਹਾਨੂੰ ਕੌਣ ਦੱਸੂਗਾ? ਤੁਹਾਡਾ ਗਾਈਡ ਦੱਸੂਗਾ। ਮੰਨ ਲਓ ਤੁਸੀਂ ਕੋਈ ਕੰਟੈਂਟ ਪੜ੍ਹ ਰਹੇ ਹੋ, ਪੜ੍ਹ ਤਾਂ ਲਿਆ, ਉਹ 'ਚੋਂ ਕੁਐਸਚਨ ਕਿੱਦਾਂ ਦਾ ਬਣਨਾ ਹੈ ਨਾ, ਉਹ ਕੌਣ ਦੱਸੂਗਾ? ਤੁਹਾਡਾ ਗਾਈਡ ਦੱਸੂਗਾ। ਤੁਹਾਨੂੰ ਜਿਹੜਾ ਮੈਂਟਰ ਕਰੂਗਾ, ਉਹ ਦੱਸੂਗਾ ਵੀ ਬਾਈ ਇੱਦਾਂ ਪੜ੍ਹਨਾ, ਆਨਸਰ ਰਾਈਟਿੰਗ ਕਿਵੇਂ ਕਰਨੀ ਉਹ ਦੱਸੂਗਾ। ਠੀਕ ਹੈ। ਸੋ ਤੁਹਾਡੇ ਬੇਸਿਕ ਕਲੀਅਰ ਹੋਣਗੇ, ਤੁਸੀਂ ਰੈਫਰੈਂਸ ਬੁੱਕਸ ਪੜ੍ਹੋਗੇ, ਉਦੋਂ ਬਾਅਦ ਤੁਸੀਂ ਕਰਨੀ ਹੈ ਜੀ MCQs ਦੀ ਪ੍ਰੈਕਟਿਸ। ਠੀਕ ਹੈ। ਹਾਲਾਂਕਿ ਇਹਦੀ ਰਿਵੀਜ਼ਨ ਵੀ ਬਹੁਤ ਜ਼ਰੂਰੀ ਹੈ ਸਾਡੇ ਲਈ, ਉਹ ਤਾਂ ਕਰਨੀ ਕਰਨੀ ਹੈ, ਉਹ ਤਾਂ ਇੱਕ ਕਹਿ ਲਓ ਇੰਟਰਨਲ ਪਾਰਟ ਹੈਗਾ ਸਾਡੇ ਕੋਲੇ। ਪ੍ਰੈਕਟਿਸ ਕਰਨੀ। ਹੁਣ ਪ੍ਰੈਕਟਿਸ MCQs ਦੀ ਵੀ ਹੋਣੀ ਚਾਹੀਦੀ ਹੈ ਤੇ ਆਨਸਰ ਰਾਈਟਿੰਗ ਦੀ ਵੀ ਹੋਣੀ ਚਾਹੀਦੀ ਹੈ। ਠੀਕ ਹੈ। ਇਹਦੇ ਨਾਲ ਨਾਲ ਤੁਸੀਂ ਟੈਸਟ ਸੀਰੀਜ਼ ਵੀ ਜ਼ਰੂਰ ਲਾਉਣੀ ਹੈ ਤਾਂ ਕਿ ਤੁਹਾਨੂੰ ਪਤਾ ਲੱਗੇ ਤੁਹਾਡੀ ਐਕੂਰੇਸੀ ਤੇ ਟਾਈਮ ਮੈਨੇਜਮੈਂਟ ਕੀ ਹੈਗਾ ਆ।
ਇਹਦੇ ਨਾਲ ਨਾਲ ਤੁਹਾਡੇ ਕੋਲੇ ਸੀ ਸੈੱਟ ਬਹੁਤ ਜ਼ਿਆਦਾ ਸਟਰੋਂਗ ਹੋਣਾ ਚਾਹੀਦਾ ਹੈ। ਹੁਣ ਜੇ ਮੈਂ ਇਹਨੂੰ ਥੋੜਾ ਹੋਰ ਈਜ਼ੀ ਕਰ ਦਵਾਂ ਤਾਂ ਬੇਸਿਕ ਤੋਂ ਜੇ ਪੜ੍ਹਨਾ ਨਾ, ਸਭ ਤੋਂ ਪਹਿਲਾਂ NCERTs ਪੜ੍ਹ ਲਓ, ਹਾਂਜੀ ਪੜ੍ਹ ਲਓ। ਉਸ ਤੋਂ ਬਾਅਦ ਸਿਲੇਬਸ ਦੇਖੋ, ਸਿਲੇਬਸ ਦੇ ਅਕੋਰਡਿੰਗ ਸਾਰੇ ਜੋ ਵੀ ਹੈਗੇ ਸਾਡੇ ਕੋਲੇ ਰੈਫਰੈਂਸ ਬੁੱਕਸ ਪੜ੍ਹਨੀਆਂ ਆਪਾਂ ਥਿਊਰੀ ਡਿਟੇਲ ਦੇ ਵਿੱਚ। ਥਿਊਰੀ ਨੂੰ ਪੜ੍ਹੋ, ਠੀਕ ਆ, ਤੇ ਉਸ ਤੋਂ ਬਾਅਦ ਥਿਊਰੀ ਨੂੰ ਪੜ੍ਹਨ ਤੋਂ ਬਾਅਦ ਉਹਨੂੰ ਸਮਝੋ, ਉਹਦੇ ਵਿੱਚੋਂ ਕੁਐਸਚਨ ਕਿੱਦਾਂ ਦੇ ਬਣਨੇ ਆ, ਉਹ ਤੁਹਾਨੂੰ ਤੁਹਾਡਾ ਗਾਈਡ ਤੇ ਤੁਹਾਡਾ ਮੈਂਟਰ ਦੱਸੂਗਾ, ਠੀਕ ਹੈ। ਸੋ ਇਸ ਪ੍ਰੋਸੈਸ ਨੂੰ ਮੈਂ ਕਹਿੰਦਾ NCERTs ਜੇ ਨਹੀਂ ਵੀ ਪੜ੍ਹ ਰਹੇ ਤਾਂ ਰੈਫਰੈਂਸ ਬੁੱਕਸ ਨੂੰ ਇੰਨੇ ਵਧੀਆ ਤਰੀਕੇ ਨਾਲ ਪੜ੍ਹ ਲਓ ਬਿਲਕੁਲ ਬੇਸਿਕ ਤੋਂ ਵੀ ਤੁਹਾਨੂੰ ਕੋਈ ਦਿੱਕਤ ਨਾ ਆਵੇ NCERT ਤੋਂ ਬਿਨਾਂ ਵੀ, ਠੀਕ ਹੈ ਜੀ। ਤੇ ਤੁਹਾਡਾ ਗਾਈਡ, ਤੁਹਾਡਾ ਮੈਂਟਰ ਤੁਹਾਨੂੰ ਦੱਸੂਗਾ ਵੀ ਰੈਫਰੈਂਸ ਬੁੱਕਸ ਨੂੰ ਕਿਸ ਤਰੀਕੇ ਨਾਲ ਪੜ੍ਹਨਾ, ਲਾਈਨਾਂ ਨੂੰ ਸਮਝਣਾ ਕਿਵੇਂ ਉਸ ਬੁੱਕਸ ਦੀਆਂ ਨੂੰ। ਇਸ ਪ੍ਰੋਸੈਸ ਨੂੰ ਮੈਂ ਮੰਨਦਾ 5-6 ਮਹੀਨੇ ਲੱਗ ਜਾਂਦੇ ਹੁੰਦੇ ਆ, 5 ਮਹੀਨੇ ਦੇ ਅਰਾਊਂਡ ਤੁਹਾਨੂੰ ਲੱਗਣਗੇ, ਤੁਹਾਡਾ ਜਿਹੜਾ ਬੇਸਿਕ ਕਲੀਅਰ ਹੋਊਗਾ, ਰਿਵੀਜ਼ਨ ਕਰ ਲਈ ਆ। ਉਦੋਂ ਬਾਅਦ ਸਾਡੇ ਕੋਲ ਸੈਕੰਡ ਸਟੈਪ ਕੀ ਹੋ ਜਾਂਦਾ, ਫਿਰ ਤੁਸੀਂ ਕਰਨਾ ਜਿਹੜਾ ਸਰ ਉਹ ਕਰਨੀ ਹੈ ਜੀ ਰਿਵੀਜ਼ਨ। ਰਿਵੀਜ਼ਨ ਕਰ ਲਈ, ਸਾਰਾ ਸਿਲੇਬਸ ਪੜ੍ਹ ਲਿਆ, ਰਿਵੀਜ਼ਨ ਕਰ ਲਈ। ਹੁਣ ਮੈਂ ਚੈੱਕ ਕਰਨਾ ਮੈਨੂੰ ਆਉਂਦਾ ਵੀ ਆ ਕਿ ਨਹੀਂ ਆਉਂਦਾ, ਉਹਦੇ ਲਈ ਕਰਨੀ ਆਪਾਂ MCQs ਦੀ ਪ੍ਰੈਕਟਿਸ। MCQs ਦੀ ਪ੍ਰੈਕਟਿਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਵੀ ਹਾਂ ਠੀਕ ਹੈ ਜੀ, ਮੈਨੂੰ ਆਉਣ ਲੱਗ ਪਿਆ। ਫਿਰ ਅਸੀਂ ਕਰਨਾ ਟੈਸਟ ਲਾਉਣੇ ਆ ਤਾਂ ਕਿ ਮੈਂ ਟਾਈਮ ਮੈਨੇਜਮੈਂਟ ਕਰ ਸਕਾਂ ਤੇ ਮੇਰੀ ਐਕੂਰੇਸੀ ਵੱਧ ਸਕੇ। ਸੀ ਸੈਟ ਨਾਲ ਬਹੁਤ ਸਟਰੋਂਗ ਹੋਣਾ ਚਾਹੀਦਾ। ਸੀ ਸੈਟ ਦਾ ਵੀ ਸੇਮ ਹੀ ਪ੍ਰੋਸੈਸ ਹੋਊਗਾ, ਤੁਹਾਡੇ ਰੈਫਰੈਂਸ ਬੁੱਕਸ ਤੋਂ ਬੇਸਿਕ ਕਨਸੈਪਟ ਕਲੀਅਰ ਹੋਣੇ ਚਾਹੀਦੇ ਤੇ ਟੈਸਟ ਸੀਰੀਜ਼ ਲਾਉਣੀ ਆ, ਤੇ ਫਿਰ ਤੁਸੀਂ ਜਿਹੜਾ ਹੈਗਾ ਉਹ ਪੇਪਰ ਦੇ ਵਿੱਚ ਬੈਠ ਕੇ ਆਪਣਾ ਪ੍ਰੀਲਿਮ ਕਲੀਅਰ ਕਰਨਾ। ਤੇ ਮੇਨਸ ਦੇ ਲਈ ਸੇਮ ਕਰੰਟ ਅਫੇਅਰ ਨੂੰ ਰਿਲੇਟ ਕਰਕੇ ਪੜ੍ਹਨਾ ਸਟੈਟਿਕ ਪਾਰਟ ਦੇ ਨਾਲ, ਤੇ ਆਨਸਰ ਰਾਈਟਿੰਗ ਪ੍ਰੈਕਟਿਸ ਬਹੁਤ ਜ਼ਰੂਰੀ ਹੈ। ਆਨਸਰਸ ਕਿੱਦਾਂ ਦੇ ਹੋਣਗੇ, ਕਿਵੇਂ ਦੇ ਹੋਣਗੇ, ਤੁਹਾਡਾ ਮੈਂਟਰ ਤੁਹਾਨੂੰ ਦੱਸੂਗਾ। ਹੁਣ ਜਿੱਦਾਂ ਤੁਹਾਡੇ ਕੋਲ ਤੁਹਾਡਾ ਗਾਈਡ ਤੇ ਤੁਹਾਡਾ ਮੈਂਟਰ ਹੈਗਾ, ਮੈਂ ਕਹੂੰਗਾ ਗਾਈਡ ਤੇ ਮੈਂਟਰ ਦਾ ਲਗਭਗ 50% ਰੋਲ ਹੈਗਾ ਇਸ ਪੇਪਰ ਨੂੰ ਕਲੀਅਰ ਕਰਾਉਣ ਦੇ ਵਿੱਚ ਤੁਹਾਡਾ। ਜੇ ਤਾਂ ਤੁਹਾਡੇ ਕੋਲ ਹੈਗਾ ਤਾਂ ਉਹਦੀ ਸਲਾਹ ਲਓ, ਉਹਦੇ ਕੋਲੋਂ ਪੁੱਛੋ ਕਿਹੜੀਆਂ ਕਿਤਾਬਾਂ ਪੜ੍ਹਨੀਆਂ, ਉਹਨੂੰ ਸਮਝਾਓ, ਉਹ ਤੋਂ ਸਮਝੋ ਤੇ ਆਪਦੀ ਤਿਆਰੀ ਕਰੋ। ਜਿਹੜੇ ਬੱਚਿਆਂ ਕੋਲੇ ਮੈਂਟਰ ਤੇ ਗਾਈਡ ਨਹੀਂ ਹੈਗਾ, ਲੇਕਿਨ ਪਹਿਲਾ ਸਟੈਪ ਹੈਗਾ ਕਿ ਸਰ ਸਾਡਾ ਮਾਈਂਡ ਸੈਟ ਬਹੁਤ ਆ ਜੀ, ਅਸੀਂ ਪੇਪਰ ਕਲੀਅਰ ਕਰਨਾ, ਉਹਦੇ ਲਈ ਮੈਂ ਤੇ ਮੇਰੀ ਟੀਮ ਤੁਹਾਡੇ ਲਈ ਖੜੀ ਆ। ਆਪਣੇ ਸਮੇਂ-ਸਮੇਂ ਤੇ ਬੈਚ ਆਉਂਦੇ ਆ। ਤੁਹਾਨੂੰ ਲੱਗਦਾ ਸਰ YouTube ਤੇ ਪੜ੍ਹਨਾ, ਸਵੇਰੇ 8 ਵਜੇ ਕਲਾਸ ਹੁੰਦੀ, ਉਹ ਵੀ ਲਾ ਸਕਦੇ ਹੋ। ਅਦਰਵਾਈਜ਼ ਜੇ ਪੇਡ ਕੋਰਸਸ ਨੇ ਆਪਣੇ, ਕਿਉਂਕਿ ਜ਼ਿਆਦਾ ਕੰਟੈਂਟ ਅਸੀਂ ਪੇਡ 'ਚ ਹੀ ਪੜ੍ਹਾਉਂਦੇ ਆ, ਠੀਕ ਹੈ ਜੀ। ਸੋ ਪੇਡ ਦੇ ਵਿੱਚ ਜੇ ਪੜ੍ਹਨਾ ਆ ਤਾਂ ਪੇਡ ਦੇ ਵਿੱਚ ਪੜ੍ਹਨ ਦੇ ਲਈ ਆਪਣੇ ਕੋਲ ਬੈਚ ਹੈ ਜੀ। ਬੈਚ ਜਿਹੜਾ ਹੈਗਾ ਇਹ ਸਟਾਰਟ ਹੋਣ ਜਾ ਰਿਹਾ 18 ਦਸੰਬਰ ਤੋਂ, ਦੀਆਂ ਕਲਾਸਾਂ ਸਟਾਰਟ ਹੋਣਗੀਆਂ। ਆਲਰੇਡੀ ਦੋ ਬੈਚ ਪਹਿਲਾਂ ਸਟਾਰਟ ਆ। ਐਡਮਿਸ਼ਨ ਲੈਣ ਦੇ ਲਈ ਨੰਬਰ ਦਿੱਤਾ ਗਿਆ ਆ, ਇੱਥੇ ਕਾਲ ਕਰੋ। ਇਸ ਬੈਚ ਦੇ ਵਿੱਚ ਤੁਹਾਨੂੰ ਬੇਸਿਕ ਤੋਂ ਪੜ੍ਹਾਇਆ ਜਾਊਗਾ, ਤੁਹਾਨੂੰ ਮੈਂਟਰਸ਼ਿਪ ਗਾਈਡੈਂਸ ਪ੍ਰੋਵਾਈਡ ਕੀਤੀ ਜਾਊਗੀ, ਤੁਹਾਨੂੰ ਪ੍ਰੀ ਦੀ ਟੈਸਟ ਸੀਰੀਜ਼, ਮੇਨਸ ਦੀ test series, pre mains interview ਤਿੰਨੇ ਸਟੈਪ ਦਾ ਪੜ੍ਹਾਇਆ ਜਾਊਗਾ। ਯਾਨੀ ਕਿ ਜਿਹੜੀ ਜਿਹੜੀ ਚੀਜ਼ ਸਿਲੈਕਸ਼ਨ ਦੇ ਲਈ ਚਾਹੀਦੀ ਹੈ ਤਾਂ ਮੈਂ ਉੱਥੇ ਮੈਂਸ਼ਨ ਕੀਤੀ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੇ ਪ੍ਰੋਵਾਈਡ ਕੀਤੀਆਂ ਜਾਣਗੀਆਂ ਇਸ ਬੈਚ ਦੇ ਵਿੱਚ। ਸੋ ਐਡਮਿਸ਼ਨ ਲੈਣ ਦੇ ਲਈ ਸਿੰਪਲ ਜਿਹਾ ਜੀ, ਕਾਲ ਕਰੋ। ਹਾਂ, ਇੱਕ ਗੱਲ ਧਿਆਨ ਰੱਖਿਓ, ਮਾਈਂਡ ਸੈਟ ਬਣ ਗਿਆ ਤਾਂ ਲੇਟ ਨਹੀਂ ਕਰਨਾ, ਜਿੰਨੀ ਜਲਦੀ ਹੋ ਸਕਦਾ ਤਿਆਰੀ ਸ਼ੁਰੂ ਕਰ ਦਿਓ, ਕਿਉਂਕਿ ਜਿੰਨਾ ਲੇਟ ਕਰਾਂਗੇ ਇਹ ਵੀਡੀਓ ਉਨੇ ਲੋਕਾਂ ਤੱਕ ਵੀ ਜਾਣੀ ਹੈ ਤੇ ਜਿਨ੍ਹਾਂ ਕੋਲੇ ਨਹੀਂ ਵੀਡੀਓ, ਉਹਨਾਂ ਨੂੰ ਪਹਿਲਾਂ ਵੀ ਪਤਾ ਸੀ ਤਿਆਰੀ ਕਰਨੀ ਹੈ। ਸਿੰਪਲ ਜੀ ਗੱਲ ਹੈ ਜੀ। ਦੇਖੋ, ਮੈਂ ਪਹਿਲਾਂ ਵੀ ਕਿਹਾ ਜਾ, ਮਿਹਨਤ ਕਰਾਂਗੇ, ਸਹੀ ਡਾਇਰੈਕਸ਼ਨ 'ਚ ਮਿਹਨਤ ਕਰਾਂਗੇ, ਸਿਲੈਕਸ਼ਨ ਤਾਂ ਹੋਣੀ ਹੈ। ਉਹਦੇ ਲਈ ਤੁਹਾਡਾ ਰੈਡੀ ਹੋਣਾ ਬਹੁਤ ਜ਼ਰੂਰੀ ਹੈ, ਮਾਈਂਡਸੈਟ ਤੁਹਾਡਾ। ਪੜ੍ਹਾਉਣ ਦੇ ਵਿੱਚ ਅਸੀਂ ਕਮੀ ਬਿਲਕੁਲ ਵੀ ਨਹੀਂ ਛੱਡਾਂਗੇ। ਸੋ ਨੰਬਰ ਤੁਹਾਨੂੰ ਦੇ ਦਿੱਤਾ, ਨੰਬਰ ਤੇ ਕਾਲ ਕਰੋ, ਠੀਕ ਹੈ। ਸਿਲੇਬਸ ਦੀ ਗੱਲ ਕੀਤੀ ਹੈ ਬੱਚੇ, ਆਪਣਾ ਇੱਕ ਟੈਲੀਗ੍ਰਾਮ ਦਾ ਚੈਨਲ ਹੈ ਪੰਜਾਬ ਪੀਸੀਐਸ ਅੱਡਾ 247, ਪੰਜਾਬ ਅੱਡਾ ਪੀਸੀਐਸ 2024-25 ਟੈਲੀਗ੍ਰਾਮ ਦਾ ਚੈਨਲ ਹੈ, ਉਹਨੂੰ ਜੁਆਇਨ ਕਰ ਲਓ। ਉਹ 'ਚ ਮੈਂ ਸੈਂਡ ਕਰ ਦੂੰਗਾ, ਆਪਣਾ ਟੈਲੀਗ੍ਰਾਮ ਦਾ ਚੈਨਲ ਹੈ। ਸਵੇਰੇ 8 ਵਜੇ ਕਲਾਸ ਹੁੰਦੀ, ਉਹ 'ਚ ਜ਼ਰੂਰ ਪਹੁੰਚਿਆ ਕਰੋ ਇਸੇ ਚੈਨਲ ਦੇ ਉੱਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਮੈਂ ਉਹਦੇ ਵਿੱਚ ਵੀ ਦੱਸ ਦੂੰਗਾ ਚੈਨਲ ਦਾ ਨਾਮ ਟੈਲੀਗ੍ਰਾਮ ਦਾ, ਉੱਤੇ ਵੀ ਤੁਹਾਨੂੰ ਸਿਲੇਬਸ ਮਿਲ ਜੂਗਾ। ਸੋ ਓਕੇ, ਟੈਸਟ ਸੀਰੀਜ਼ ਦੀ ਗੱਲ ਉਹ ਬਾਅਦ ਚ ਮਿਲ ਜੂਗੀ, ਲੇਕਿਨ ਹਾਲ ਦੀ ਘੜੀ ਆਪਣੇ ਕੋਲ ਇੱਕ ਬੈਚ ਆ ਜਿਹਦੇ ਵਿੱਚ ਸਾਰਾ ਕੁਝ ਮਿਲਦਾ ਆ। ਹੌਲੀ ਹੌਲੀ ਕਰਕੇ ਆਪਾਂ ਟੈਸਟ ਸੀਰੀਜ਼ ਤੋਂ ਲੈ ਕੇ ਸਾਰੀਆਂ ਚੀਜ਼ਾਂ ਤੁਹਾਡੇ ਲਈ ਲੈ ਕੇ ਆਵਾਂਗੇ। ਟੈਸਟ ਬੈਚ ਦੇ ਵਿੱਚ ਸਾਰਾ ਕੁਝ ਮਿਲੂਗਾ, ਠੀਕ ਹੈ ਜੀ। ਚਲੋ, ਸੋ ਉਮੀਦ ਆ ਵੀਡੀਓ ਵਧੀਆ ਲੱਗੇਗੀ। ਬਾਕੀ ਕੋਈ ਡਾਊਟ ਰਹਿ ਗਿਆ ਤਾਂ ਨੰਬਰ ਦਿੱਤਾ ਹੋਇਆ, ਕਾਲ ਕਰੋ। ਹਾਂ, ਫੀਸ ਦੀ ਗੱਲ ਕਰ ਲਈਏ, 20,000 ਰੁਪਏ ਫੀਸ ਹੈ ਬੈਚ ਦੀ, ਠੀਕ ਹੈ। ਤੇ ਇਹ ਜਿਹੜੀ ਫੀਸ ਆ, ਇਹ ਅਪ ਟੂ ਐਗਜ਼ਾਮ ਹੋਊਗੀ ਜੀ। ਨਹੀਂ, ਪੀਸੀਐਸ ਦੇ ਵਿੱਚ ਕੋਈ ਆਪਸ਼ਨਲ ਨਹੀਂ ਹੁੰਦਾ, ਕੋਈ ਆਪਸ਼ਨਲ ਨਹੀਂ ਹੈਗਾ ਪੀਸੀਐਸ ਦੇ ਵਿੱਚ। 7 ਪੇਪਰ ਨੇ, 2 ਲੈਂਗੁਏਜ ਦੇ, ਇੱਕ ਐਸੇ ਦਾ ਤੇ 4 ਜੀਐਸ ਦੇ, 7 ਹੋ ਗਏ ਨੇ। 20,000 ਰੁਪਏ ਫੀਸ ਹੋਊਗੀ, ਟਿਲ ਐਗਜ਼ਾਮ ਹੋਊਗੀ, ਪ੍ਰੀ ਮੇਨਸ ਇੰਟਰਵਿਊ ਤਿੰਨੇ ਸਟੈਪ ਦੀ ਹੋਊਗੀ। ਤੇ ਨੰਬਰ ਦਿੱਤਾ ਗਿਆ, ਕਾਲ ਕਰੋ ਤੇ ਆਪਣੀ ਐਡਮਿਸ਼ਨ ਨੂੰ ਕਨਫਰਮ ਕਰ ਸਕਦੇ ਹੋ। ਕੋਈ ਡਾਊਟ ਆ ਤਾਂ ਵੀ ਕਾਲ ਕਰ ਲਓ, ਜ਼ਰੂਰੀ ਨਹੀਂ ਐਡਮਿਸ਼ਨ ਲੈਣੀ ਆ, ਡਾਊਟ ਕਲੀਅਰ ਵੀ ਕਰ ਸਕਦੇ ਹੋ। ਮੇਰੇ ਨਾਲ ਗੱਲ ਕਰਨੀ ਆ, ਮੇਰੀ ਟੀਮ ਨੂੰ ਕਹਿ ਦਿਓ ਫਤਿਹ ਸਰ ਨਾਲ ਗੱਲ ਕਰਨੀ, ਉਹ ਮੇਰੇ ਨਾਲ ਗੱਲ ਵੀ ਕਰਾ ਦੇਣਗੇ, ਠੀਕ ਹੈ ਜੀ। ਚਲੋ ਓਕੇ ਜੀ, ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ, ਟਾਟਾ।